ਪ੍ਰਧਾਨ ਜੀ, ਅੱਜ ਕੁੜੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਕੀ ਸੰਦੇਸ਼ ਦਿਓਗੇ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਇਸ ਜਿੰਨੇ ਵੀ ਮੇਰੇ ਨਾਲ ਸਾਡੇ ਪਾਰਟੀ ਦੇ ਵਾਰਡ ਦੇ ਜਿੰਨੇ ਵੀ ਵਰਕਰ ਆਏ ਨੇ, ਬਹੁਤ ਹੀ ਸਤਿਕਾਰਯੋਗ ਸਾਡੇ ਕੁਲਵੰਤ ਭੈਣ ਜੀ, ਨੀਲੋਂ ਜੀ ਤੇ ਹੋਰ ਹੀ ਸਾਡੀਆਂ ਬਹੁਤ ਸਾਰੀਆਂ ਭੈਣਾਂ। ਮੈਂ ਪਹਿਲਾਂ ਤਾਂ ਧੰਨਵਾਦ, ਮੈਂ ਅਕਾਲ ਪੁਰਖ ਦਾ ਸ਼ੁਕਰ ਕਰਦਾ ਕਿ ਜਿਹਨੇ ਮੈਨੂੰ ਇਸ ਸ਼ਹਿਰ ਦੀ ਸੇਵਾ ਦਿੱਤੀ ਹੈ ਔਰ ਅੱਜ ਬਤੌਰ ਪ੍ਰਧਾਨ ਮੇਰਾ ਇਹ ਪਹਿਲਾ ਸਮਾਗਮ ਆ ਜਿਹਦੇ ਵਿੱਚ ਮੈਂ ਬਤੌਰ ਪ੍ਰਧਾਨ ਹਾਜ਼ਰੀ ਲਵਾਈ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਮੇਰੇ ਲਈ ਵੀ ਇੱਕ ਯਾਦਗਾਰ ਪਲ ਬਣ ਗਿਆ ਕਿ ਮੈਂ ਜ਼ਿੰਦਗੀ ਜਦੋਂ ਪ੍ਰਧਾਨ ਬਣਿਆ ਸੀ, ਸਭ ਤੋਂ ਪਹਿਲਾਂ ਮੇਰੀ ਹਾਜ਼ਰੀ ਉੱਥੇ ਲੱਗੀ ਆ। ਮੈਂ ਮੰਨਦਾ ਵੀ ਇਹ ਵੀ ਇੱਕ ਤਰ੍ਹਾਂ ਦਾ ਬਹੁਤ ਹੀ ਵੱਡਾ ਪੁੰਨ ਆ ਕਿ ਅਸੀਂ ਇੱਕ ਲੋਕਾਂ ਨੂੰ ਸੁਨੇਹਾ ਦੇ ਰਹੇ ਹਾਂ ਕਿ ਕੁੜੀਆਂ ਦੀ ਲੋਹੜੀ ਮਨਾਈਏ। ਇਹ ਬਹੁਤ ਵੱਡਾ ਉਪਰਾਲਾ ਜੀ। ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਸਾਨੂੰ ਸਿੱਖਣਾ ਚਾਹੀਦਾ ਕੁਛ ਕਿ ਮੁੰਡਿਆਂ ਦੀ ਲੋਹੜੀ ਤਾਂ ਅਸੀਂ ਬੜੇ ਧੂਮ ਧਾਮ ਨਾਲ ਮਨਾਉਂਦੇ ਹਾਂ ਤੇ ਕੁੜੀਆਂ ਦੀ ਲੋਹੜੀ ਜੋ ਮਨਾਉਣੀ ਚਾਹੀਦੀ ਹੈ, ਇਹ ਬਹੁਤ ਹੀ ਵਧੀਆ। ਜਿਵੇਂ ਇੱਕ ਬਹੁਤ ਹੀ ਵੱਡਾ ਸੰਕਲਪ ਆ ਕਿ ਭਰੂਣ ਹੱਤਿਆ ਪਾਪ ਆ ਜੀ, ਅਸੀਂ ਕਹਿੰਦੇ ਵੀ ਬੇਟੀ ਪੜ੍ਹਾਓ, ਜਿਹੜਾ ਇਹਨਾਂ ਦਾ ਮੁਹਿੰਮ ਆ ਬੇਟੀ ਬਚਾਓ ਬੇਟੀ ਪੜ੍ਹਾਓ, ਇਹ ਬਹੁਤ ਹੀ ਵਧੀਆ ਸਲੋਗਨ ਨੇ ਤੇ ਸਾਨੂੰ ਇਹਨਾਂ ਤੇ ਕੰਮ ਕਰਨਾ ਚਾਹੀਦਾ, ਬਹੁਤ ਕੁਝ ਸੇਧ ਲੈਣ ਦੀ ਲੋੜ ਆ।
ਸ਼ਹਿਰ ਨੂੰ ਪਹਿਲ ਦੇ ਆਧਾਰ ਤੇ ਕਿਹੜਾ ਤੁਸੀਂ ਵਿਕਾਸ ਦਾ ਕੰਮ ਸ਼ੁਰੂ ਕਰੋ?
ਮੈਂ ਮਾਛੀਵਾੜਾ ਸਾਹਿਬ ਨੂੰ ਇੱਕ ਜੋ ਇਹਦੇ ਪਿੱਛੇ ਸਾਹਿਬ ਲੱਗਿਆ ਉਹਦੀ ਮਰਿਆਦਾ ਨੂੰ ਬਰਕਰਾਰ ਰੱਖਦਿਆਂ ਬਹੁਤ ਹੀ ਸੋਹਣਾ ਔਰ ਇੱਕ ਮੈਂ ਉਨੀ ਕੁ ਗੱਲ ਕਰੂੰਗਾ ਕਿ ਹਾਂ, ਹੁਣ ਤੁਸੀਂ ਦੇਖ ਰਹੇ ਕਿ ਬਹੁਤ ਵੱਖ-ਵੱਖ ਚੈਨਲਾਂ ਤੇ ਬੜੇ ਬੁਲਾਰੇ ਆਪਣੀਆਂ ਆਪਣੀਆਂ ਭੜਾਸਾਂ ਕੱਢ ਰਹੇ ਨੇ ਤੇ ਮੈਂ ਤਾਂ ਇਹੀ ਕਹੂੰਗਾ ਕਿ ਮਹਾਰਾਜ ਨੇ ਜੇ ਕਲਗੀ ਦਿੱਤੀ ਹੈ ਤਾਂ ਮੈਂ ਇਹਦੀ ਲਾਜ ਜ਼ਰੂਰ ਰੱਖੂੰਗਾ ਤੇ ਮੈਂ ਕਿਸੇ ਨੂੰ ਜਵਾਬ ਦੇਣ ਤੋਂ ਬਿਹਤਰ ਐਸੇ ਕੰਮ ਕਰਕੇ ਦਿਖਾਵਾਂਗੇ। ਸਮੂਹ ਸਾਡੀ ਨਗਰ ਕੌਂਸਲ ਦੀ ਟੀਮ, ਚਾਹੇ ਕਿਸੇ ਵੀ ਵਾਰਡ ਤੋਂ ਕੋਈ ਐਮਸੀ ਜਿੱਤਿਆ, ਅਸੀਂ ਐਸੇ ਕੰਮ ਕਰਕੇ ਇੱਕ ਮਿਸਾਲ ਬਣਾਵਾਂਗੇ ਕਿ ਲੋਕਾਂ ਨੂੰ ਜਵਾਬ ਆਪ ਮਿਲੂਗਾ।
ਸ਼ਹਿਰ ਵਾਸੀਆਂ ਨੂੰ ਕੋਈ ਸੰਦੇਸ਼ ਤੁਹਾਡਾ ਕੋਈ ਖਾਸ?
ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਆ ਜੀ ਵੀ ਮੈਂ ਬੱਚਾ ਤੁਹਾਡਾ, ਤੁਹਾਡਾ ਭਰਾ ਆ ਤੇ ਮੈਨੂੰ ਤੁਸੀਂ ਜੇ ਗਾਈਡ ਕਰੋਗੇ, ਮੈਂ ਤੁਹਾਤੋਂ ਸਿੱਖ ਕੇ ਹੀ ਸ਼ਹਿਰ ਨੂੰ ਸਾਫ਼ ਰੱਖਣਾ। ਤੁਸੀਂ ਮੇਰਾ ਸਹਿਯੋਗ ਦਿਓ ਜਿੱਥੇ ਮੈਂ ਗਲਤ ਹਾਂ ਤੇ ਮੈਂ ਤਾਂ ਹਰ ਵਕਤ ਹਾਜ਼ਰ ਹਾਂ, 24 ਘੰਟੇ ਹਾਜ਼ਰ ਹਾਂ ਤੁਹਾਡੇ ਲਈ, ਮੇਰਾ ਘਰ, ਮੇਰੇ ਦਫ਼ਤਰ ਸਾਰੇ, ਔਰ ਪਰਮਾਤਮਾ ਦੇ ਆਸ਼ੀਰਵਾਦ ਨਾਲ ਮੈਨੂੰ ਤੁਸੀਂ ਹੀ ਦੱਸਣਾ ਜਿੱਥੇ ਮੈਂ ਗਲਤ ਹੋਊਂਗਾ ਔਰ ਤੁਹਾਡੇ ਹਿਸਾਬ ਨਾਲ ਹੀ ਮੈਂ ਕੰਮ ਕਰੂੰਗਾ। ਸੋ ਮੇਰਾ ਵੱਧ ਤੋਂ ਵੱਧ ਸਾਥ ਦਿਓ ਤਾਂ ਕਿ ਇਸ ਮਾਛੀਵਾੜਾ ਸ਼ਹਿਰ ਨੂੰ ਇੱਕ ਸੋਹਣਾ ਤੇ ਸੁਚੱਜਾ ਸ਼ਹਿਰ ਬਣਾਈਏ ਜੀ।
ਪ੍ਰਧਾਨ ਜੀ, ਤੁਹਾਡਾ ਬਹੁਮਤ ਸੀ ਪਰ ਫਿਰ ਵੀ ਚਾਰ ਜਣਿਆਂ ਨੇ ਤੁਹਾਨੂੰ ਸਮਰਥਨ ਦਿੱਤਾ, ਉਸ ਬਾਰੇ ਕੀ ਕਹੋਗੇ ਤੁਸੀਂ?
ਉਹ ਮੇਰਾ ਪਰਿਵਾਰ ਆ ਜੀ, ਘਰ ਦੇ ਵਿੱਚ ਹਰ ਘਰ 'ਚ ਲੜਾਈ ਹੋ ਜਾਂਦੀ ਆ, ਆਉਣ ਵਾਲੇ ਦਿਨਾਂ 'ਚ ਕੀ ਪਤਾ ਅਸੀਂ ਫਿਰ ਇਕੱਠੇ ਹੋ ਜਾਈਏ ਕਿ ਜਾਂ ਕੋਈ ਗਿਲਾ ਸ਼ਿਕਵਾ ਹੋ ਸਕਦਾ। ਸੋ ਪਰਿਵਾਰ ਦੇ ਵਿੱਚ ਗਿਲੇ ਸ਼ਿਕਵੇ ਚੱਲਦੇ ਰਹਿੰਦੇ ਤਾਂ ਵੱਡੀਆਂ ਵੱਡੀਆਂ ਪਾਰਟੀਆਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਬੰਦੇ ਜਾਂਦੇ ਨੇ ਤੇ ਕਿੰਨੇ ਆਉਂਦੇ, ਇਹ ਕੋਈ ਵੱਡੀ ਗੱਲ ਨਹੀਂ ਜੀ, ਤਾਂ ਪਰਿਵਾਰ ਦਾ ਮੈਟਰ ਆ, ਘਰੇਲੂ ਆ ਸਾਡੀ ਲੜਾਈ। ਅਸੀਂ ਇਹਦੇ ਲਈ ਮੈਂ ਇਹੀ ਕਹੂੰਗਾ ਕਿ ਮੇਰੇ ਭਰਾ ਨੇ, ਮੇਰੀਆਂ ਭੈਣਾਂ ਨੇ, ਮੇਰੇ ਸਤਿਕਾਰਯੋਗ ਨੇ, ਅਸੀਂ ਕੱਲ੍ਹ ਵੀ ਇੱਕ ਸੀ, ਅੱਜ ਵੀ ਇੱਕ ਆ।
ਮੈਂ ਕੁਲਵੰਤ ਕੌਰ ਨੀਲੋਂ, ਆਂਗਨਵਾੜੀ ਵਰਕਰ ਮਾਛੀਵਾੜਾ ਸਾਹਿਬ। ਅੱਜ ਅਸੀਂ ਆਂਗਨਵਾੜੀ ਸੈਂਟਰ ਨੰਬਰ 122 ਦੇ ਵਿੱਚ ਧੀਆਂ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ ਗਿਆ। ਇਹ ਹਰੇਕ ਸਾਲ ਦੀ ਤਰ੍ਹਾਂ ਅਸੀਂ ਜਿਹੜੀਆਂ ਨਵ ਜੰਮੀਆਂ ਬੱਚੀਆਂ, ਉਹਨਾਂ ਦੀ ਆਂਗਨਵਾੜੀ ਸੈਂਟਰ ਦੇ ਵਿੱਚ ਲੋਹੜੀ ਪਾਉਂਦੇ ਆ ਤੇ ਆਪਾਂ ਕਹਿੰਦੇ ਆ ਬੇਟੀ ਬਚਾਓ, ਬੇਟੀ ਪੜ੍ਹਾਓ। ਤਾਂ ਹੀ ਸਾਡੀਆਂ ਜੇਕਰ ਬੇਟੀਆਂ ਅਸੀਂ ਬਚਾਵਾਂਗੇ, ਉਹਨਾਂ ਨੂੰ ਪੜ੍ਹਾਵਾਂਗੇ, ਉਹਨਾਂ ਨੂੰ ਪੈਰਾਂ ਤੇ ਖੜਾ ਕਰਾਂਗੇ। ਅਸੀਂ ਆਪਣੇ ਬੇਟੀਆਂ ਨੂੰ ਸੰਦੇਸ਼ ਦਿੰਦੇ ਆ ਵੀ ਪੜ੍ਹੋ, ਲਿਖੋ, ਆਪਣੇ ਮਾਪੇ ਦਾ ਰੋਸ਼ਨ ਕਰੋ, ਆਪਣੇ ਪੈਰਾਂ ਤੇ ਖੜੇ ਹੋਵੋ, ਤਾਂ ਹੀ ਜਿਹੜਾ ਕੋਈ ਵੀ ਆਪਾਂ ਵਿਆਹ ਵਗੈਰਾ ਤਾਂ ਕਰਵਾਈਏ। ਤੇ ਬੇਟੀ ਬਚਾਓ, ਕਹਿੰਦੇ ਪੁੱਤਰ ਮਿੱਠੜੇ ਮੇਵੇ, ਧੀਆਂ ਮਿਸਰੀ ਡਲੀਆਂ। ਧੀਆਂ ਵੀ ਕਿਸੇ ਤੋਂ ਘੱਟ ਨਹੀਂ ਹੈਗੀਆਂ। ਸਾਨੂੰ ਧੀਆਂ ਨੂੰ ਵੀ ਪੁੱਤਰ ਦੇ ਬਰਾਬਰ ਦੇ ਹੱਕ ਦੇਣੇ ਚਾਹੀਦੇ ਨੇ, ਤਾਂ ਜੀ ਅਸੀਂ ਬੇਟੀਆਂ ਨਾਲ ਵੀ ਕੋਈ ਵਿਤਕਰਾ ਨਾ ਕਰੀਏ। ਜਿਹੜੀ ਸਾਡੀ ਇਹ ਬੇਟੀ ਆ, ਮੇਰੀ ਬੇਟੀ ਮੇਰੀ ਸ਼ਾਨ ਆ। ਅਸੀਂ ਇਹ ਮੁਹਿੰਮ ਨੂੰ ਅੱਗੇ ਵੀ ਲੈ ਕੇ ਜਾਣਾ। ਅਸੀਂ ਬੇਟੀ ਬਚਾਓ ਬੇਟੀ ਪੜ੍ਹਾਓ ਤੇ ਵਰਕ ਕਰਦੇ ਆ, ਜਿਵੇਂ ਤੀਆਂ ਮਨਾਉਣੀਆਂ, ਬੱਚਿਆਂ ਧੀਆਂ ਦੀ ਲੋਹੜੀ ਪਾਣੀ, ਧੀਆਂ ਨੂੰ ਹਰੇਕ ਟੌਪਿਕ ਤੇ ਅਸੀਂ ਅਲੱਗ-ਅਲੱਗ ਪ੍ਰੋਗਰਾਮ ਰੱਖ ਕੇ ਅਸੀਂ ਮਾਂ-ਬਾਪ ਨੂੰ ਵੀ ਸੁਚੇਤ ਕਰਦੇ ਹਾਂ ਵੀ ਆਪਣੀਆਂ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ।
ਹਾਂਜੀ, ਅੱਜ ਕੁੜੀਆਂ ਦੀ ਲੋਹੜੀ ਮਨਾਈ ਗਈ ਹੈ ਵਾਰਡ ਨੰਬਰ 4 ਦੇ ਵਿੱਚ, ਕੀ ਕਹੋਗੇ?
ਮੈਂ ਸੁਰਿੰਦਰ ਕੁਮਾਰ ਸ਼ਿੰਦੀ, ਕੌਂਸਲਰ ਮਾਛੀਵਾੜਾ ਸਾਹਿਬ। ਅਸੀਂ ਹਰ ਸਾਲ ਆਂਗਣਵਾੜੀ ਸੈਂਟਰ ਨੰਬਰ 122 ਵਿੱਚ ਧੀਆਂ ਦੀ ਲੋਹੜੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਉਂਦੇ ਆ, ਜੋ ਅੱਜ ਵੀ ਮਨਾਇਆ ਗਿਆ ਤੇ ਜਿਹਦੇ ਵਿੱਚ ਸਾਡੇ ਪਰਮਜੀਤ ਸਿੰਘ ਨੀਲੋਂ ਸੂਬਾ ਪ੍ਰਧਾਨ, ਕੁਲਵੰਤ ਕੌਰ ਨੀਲੋਂ ਜੀ ਆਂਗਣਵਾੜੀ ਸੈਂਟਰ ਇੰਚਾਰਜ ਤੇ ਸ਼ਹਿਰ ਦੇ ਸਾਡੇ ਪ੍ਰਧਾਨ ਆਪਣੇ ਮੋਹਿਤ ਕੁੰਦਰਾ ਜੀ ਨੇ ਸ਼ਮੂਲੀਅਤ ਕੀਤੀ ਆ। ਤੇ ਅਸੀਂ ਇਹ ਤਿਉਹਾਰ ਹਰ ਸਾਲ ਮਨਾਉਂਦੇ ਆ, ਕਿਉਂਕਿ ਧੀਆਂ ਜਿਹੜੀਆਂ ਹੈਗੀਆਂ ਉਹ ਮੁੰਡਿਆਂ ਤੋਂ ਘੱਟ ਨਹੀਂ, ਉਹਨਾਂ ਦਾ ਸਤਿਕਾਰ ਕਰਨਾ ਬਣਦਾ ਆ। ਤੇ ਇਹ ਲੋਹੜੀ ਦਾ ਤਿਉਹਾਰ ਇੱਦਾਂ ਹੀ ਜਾਰੀ ਰਹੂਗਾ, ਪਰਮਾਤਮਾ ਕਰੇ ਦਿਨ ਖੁਸ਼ੀਆਂ ਭਰੇ ਆਉਣ।
ਹਾਂਜੀ।
ਅੱਜ ਆਂਗਣਵਾੜੀ ਸੈਂਟਰ ਵਿੱਚ ਜੋ ਨਵ ਬੱਚੀਆਂ ਕੁੜੀਆਂ ਦੀ ਲੋਹੜੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਕੁਲਵੰਤ ਕੌਰ ਨੀਲੋਂ ਜੀ ਸਾਡੀ ਵੱਡੀ ਭੈਣ ਤੇ ਨੀਲੋਂ ਸਾਹਿਬ ਤੇ ਸਾਡੇ ਹੋਰ ਸ਼ਹਿਰ ਦੇ ਭਗਵੰਤੇ ਸੱਜਣ ਤੇ ਕੌਂਸਲਰ ਸਾਹਿਬ ਸਾਰੇ ਪਹੁੰਚੇ ਨੇ ਇੱਥੇ। ਕੁੜੀਆਂ ਨੂੰ ਲੋਹੜੀ ਮਨਾ ਕੇ ਵਧਾਈ ਦਿੱਤੀ ਗਈ ਹੈ ਔਰ ਇੱਕ ਸਮਾਜ ਨੂੰ ਬਹੁਤ ਵਧੀਆ ਸੁਨੇਹਾ ਕਿ ਇੱਦਾਂ ਹੀ ਕੁੜੀਆਂ ਦੀ ਲੋਹੜੀਆਂ ਮਨਾਈਆਂ ਜਾਣ ਅਤੇ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਕੋਈ ਵੀ ਭੇਦਭਾਵ ਨਾ ਰੱਖਿਆ ਜਾਵੇ, ਕੁੜੀਆਂ ਨੂੰ ਵੱਧ ਤੋਂ ਵੱਧ ਪੜ੍ਹਾਇਆ ਜਾਵੇ ਤਾਂ ਕਿ ਸਮਾਜ ਵਿੱਚ ਉਹਨਾਂ ਦਾ ਸਤਿਕਾਰ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਵਧੀਆ ਫਿਊਚਰ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।